ਮੇਰੀ ਗੱਲ ਸੁਣ, ਤੂੰ ਕਿੱਧਰ ਆ ਬਿੰਦਾ ਜਿਹਾ ਲਾਉਣ ਡਈ ਆਂ?
ਕੀ ਹੋਇਆ ਵਾ?
ਤੈਨੂੰ ਨੀ ਪਤਾ ਵੀ ਘਰ 'ਚ ਏਡਾ ਵੱਡਾ ਕੰਮ ਹੋਇਆ ਵਾ?
ਕੀ ਘਰ 'ਚ ਕੰਮ ਹੋਇਆ ਵਾ?
ਘਰ 'ਚ ਕੋਈ ਆਉਣ ਡਿਆ, ਕੋਈ ਜਾਣ ਡਿਆ ਵਾ।
ਮੇਰੀ ਗੱਲ ਸੁਣੋ, ਉਹ ਤੇ ਆਪਣੇ ਪਿੰਡ ਵਾ ਜਿੱਥੇ ਉਹ ਮਰੀ ਆ, ਤਾਂ ਇੱਥੇ ਤੁਹਾਨੂੰ ਕਾਹਦਾ ਰੋਣਾ ਪੈ ਗਿਆ ਭਲਾ?
ਉਹ ਤੇਰੇ ਮੈਂ ਮਾਰ ਦੇਣੀ ਇੱਕ ਮੂੰਹ ਤੇ। ਤੈਨੂੰ ਪਤਾ ਵੀ ਹੈਗਾ ਵਾ ਵੀ ਕੌਣ ਮਰੀ ਆ?
ਦਲਜਿੰਦਰ, ਚੁੱਪ ਕਰ ਜਾ, ਚੁੱਪ ਕਰ ਜਾ। ਹੁਣ ਜੋ ਹੋਣਾ ਸੀ ਉਹ ਹੋ ਗਿਆ ਵਾ। ਉਹਨੇ ਹੁਣ ਵਾਪਸ ਨਹੀਂ ਗਾ ਮੁੜਨਾ। ਤੇ ਚੁੱਪ ਕਰ ਜਾ।
ਮੰਮੀ, ਮੈਂ ਵੀ ਉਹਦੇ ਆਸਰੇ ਨਾਲ ਇੱਥੇ ਬੈਠੀ ਸੀ। ਮੰਮੀ, ਜਿੱਦਾਂ ਚੱਲ ਉਹ ਡਿਊਟੀ ਤੇ ਚੱਲ ਜਾਂਦੇ ਸੀ ਤੇ ਮੈਂ ਤੇ ਮੰਮੀ ਦੋਵੇਂ ਜਣੀਆਂ ਚੱਲ ਘਰ ਰਹਿੰਦੀਆਂ ਸੀ, ਕੋਈ ਫਿਕਰ ਨਹੀਂ ਹੁੰਦਾ।
ਪੁੱਤ, ਮੈਨੂੰ ਵੀ ਕੋਈ ਫਿਕਰ ਨਹੀਂ ਰਹਿੰਦਾ। ਚਲੋ ਮਾਵਾਂ ਧੀਆਂ ਤੁਸੀਂ ਰਹਿੰਦੀਆਂ ਸੀ ਤੇ ਸੱਸਾਂ ਨੂੰਹਾਂ ਵਾਲਾ ਤਾਂ ਕੰਮ ਹੀ ਨਹੀਂ ਸੀ ਤੁਹਾਡੇ ਵਿੱਚ। ਜਿਸ ਤਰ੍ਹਾਂ ਮਾਵਾਂ ਧੀਆਂ ਰਹਿੰਦੀਆਂ, ਇਸ ਤਰ੍ਹਾਂ ਤੁਸੀਂ ਰਹਿੰਦੀਆਂ ਰਹੀਆਂ ਵਾ। ਤੇ ਮੈਨੂੰ ਵੀ ਕੋਈ ਚਿੰਤਾ ਨਹੀਂ ਰਹਿੰਦੀ ਵੀ ਚੱਲ ਆਪਣੇ ਘਰ ਚੰਗੀ ਵਸਣ ਡਈ ਆ। ਕਿੱਡੇ ਚਾਵਾਂ ਮਲਾਵਾਂ ਨਾਲ ਤੂੰ ਪਿੰਡ ਗਈ ਰੱਖੜੀਆਂ ਲੈ ਕੇ, ਤੇ ਅਸੀਂ ਵੀ ਕਿੰਨਾ ਤੇਰਾ ਚਾਅ ਕੀਤਾ ਭਰਾਵਾਂ ਨੇ ਗਾੜੀ ਤੇਰਾ, ਵੀ ਸਭ ਕੁਛ ਤੈਨੂੰ ਵੇਲਾ ਦੇ ਕੇ ਤੋਰਿਆ ਉਹਨਾਂ ਨੇ। ਹੁਣ ਇਹ ਕੀ ਪਤਾ ਵੀ ਸਾਡੇ ਨਾਲ ਆਹ ਕੁਛ ਬਣ ਜਾਣਾ।
ਮੰਮੀ, ਮੈਨੂੰ ਤੇ ਇਹ ਸੀ ਵੀ ਮੰਮੀ ਚੱਲ ਅਜੇ ਕਿਹੜੇ ਬਿਮਾਰ ਸਮਾਰ ਸੀ, ਚੰਗੇ ਭਲੇ ਹੈਗੇ ਸੀਗੇ। ਤੇ ਚੱਲ ਜੇ ਬਿਮਾਰ ਹੁੰਦੇ ਤਾਂ ਵੀ ਮੈਨੂੰ ਹੁੰਦਾ ਵੀ ਚੱਲ ਠੀਕ ਠੂਕ ਨਹੀਂ ਰਹਿੰਦੇ ਹੈਗੇ। ਆਹ ਜਿਹੜਾ ਅਚਾਨਚੱਕ ਇਦਾਂ ਹੋ ਗਏ ਆ ਨਾ, ਇਹ ਮੈਨੂੰ ਸਮਝ ਹੀ ਨਹੀਂ ਲੱਗਣ ਡਈ ਵੀ ਮੇਰੇ ਨਾਲ ਕੀ ਬਣ ਗਿਆ ਵਾ।
ਇਹ ਜਿਹੜੇ ਅਟੈਕ ਵਾ ਦਲਜਿੰਦਰ, ਇਹ ਨਹੀਂ ਕਿਸੇ ਨੂੰ ਪਤਾ ਲੱਗਣ ਦਿੰਦੇ, ਇਹ ਤੇ ਪਾਣੀ ਵੀ ਨਹੀਂ ਮੰਗਣ ਦਿੰਦੇ ਕਿਸੇ ਨੂੰ। ਤੇ ਚੱਲ ਜੋ ਹੋ ਗਿਆ ਹੁਣ ਠੀਕ ਆ, ਹੁਣ ਜੇ ਤੇ ਹੁਣ ਵੱਡਾ ਜਿਗਰਾ ਕਰੇਂਗੀ ਤੇ ਫੇਰ ਹੀ ਆ।
ਕਿੱਦਾਂ ਮੰਮੀ ਵੱਡਾ ਜਿਗਰਾ ਕਰਾਂ? ਮੈਨੂੰ ਤੇ ਗਾੜੀ ਕੁਛ ਦਿਖਦਾ ਹੀ ਨਹੀਂ ਆ। ਕਿੱਦਾਂ ਮੈਂ ਇੱਥੇ ਇਕੱਲੀ ਰਹੂੰਗੀ, ਕੀ
ਵਾਹਿਗੁਰੂ ਨੇ ਸਭ ਕੁਝ ਕਰ ਦੇਣਾ ਵਾ ਠੀਕ ਹੋਏ। ਹੁਣ ਤੇ ਦਿਹਾੜੀ ਹੈ ਹੀ ਆ, ਤੈਨੂੰ ਹੁਣ ਤਬੱਕ ਵੱਜਾ ਵਾ ਤੇਰੇ ਢਿੱਡ ਵਿੱਚ।
ਅਜੇ ਤੇ ਆਓ ਜਾਈ ਆ, ਹੁਣ ਸਵੇਰ ਦੀ ਵੀ ਕਿੰਨੀ ਆਓ ਜਾਈ ਸੀ। ਤੇ ਮੁੜ ਕੇ ਜਦੋਂ ਮੈਨੂੰ ਇਕੱਲੀ ਨੂੰ ਰਹਿਣਾ ਪੈਣਾ ਵਾ, ਪਤਾ ਤੇ ਮੈਨੂੰ ਫੇਰ ਲੱਗਣਾ ਵਾ।
ਚੱਲ ਫਿਰ ਕੀ ਕਰਨਾ ਵਾ, ਜਿੰਨੇ ਕੁ ਦਿਲਬਾਗ ਬਾਹਰ ਆ, ਫਿਰ ਵੇਖਾਂਗੇ, ਸੋਚਾਂਗੇ ਤੇਰਾ ਕੁਛ। ਇਕੱਲੀ ਨੂੰ ਕਿੱਥੇ ਰਹਿਣ ਦੇਣਾ ਤੈਨੂੰ ਇੱਥੇ।
ਹੈ ਤੇ ਸਹੀ ਆ ਮੰਮੀ। ਅੱਗੇ ਤੇ ਚੱਲ ਇਹ ਸੀ ਵੀ ਮੈਂ ਮੰਮੀ ਨੂੰ ਛੱਡ ਕੇ ਨਾ ਤੇ ਚੱਲ ਜਾਂਦੀ ਸੀ, ਤੁਹਾਡੇ ਕੋਲ ਵੀ ਜਾ ਕੇ ਰਹਿ ਆਉਂਦੀ ਸੀ। ਪਰ ਹੁਣ ਨਾ ਮੇਰਾ ਰਹਿਣ ਨੂੰ ਵੀ ਦਿਲ ਨਹੀਂ ਕਰਨਾ ਹੈਗਾ, ਧਿਆਨ ਤੇ ਮੇਰਾ ਪਿੱਛੇ 'ਚ ਰਿਹਾ ਕਰਨਾ ਵਾ। ਅੱਗੇ ਉਹਨਾਂ ਦੇ ਸਿਰ ਤੇ ਮੈਨੂੰ ਕੋਈ ਫਿਕਰ ਨਹੀਂ ਸੀ ਹੁੰਦਾ ਵੀ ਚੱਲ ਮੰਮੀ ਘਰ ਹੈਗੇ ਹੀ ਆ।
ਸਿਆਣਾ ਬੰਦਾ ਜਿਹੜਾ ਘਰ ਵਾ, ਉਹ ਬੈਠਾ ਹੀ ਨਹੀਂ ਆ ਮਾਣ। ਚਲੋ ਕੋਈ ਬੰਦਾ ਕੋਈ ਕੰਮ ਹੀ ਕਰ ਲੈਂਦਾ ਲਾਗੋਂ, ਕੋਈ ਹੱਥ ਵਟੱਥ ਪਾਉਂਦਾ ਹੀ ਆ ਲਾਗੇ, ਤੇ ਕਿੰਨਾ ਆਸਰਾ ਹੁੰਦਾ ਵਾ।
ਨਾਲੇ ਮੰਮੀ, ਮੰਮੀ ਤੇ ਹੈ ਵੀ ਬੜੇ ਚੰਗੇ ਸੀ, ਕਿੱਦਾਂ ਮੇਰੇ ਨਾਲ ਕਰਦੇ ਰਹੇ ਆ। ਕਦੀ ਉਹਨਾਂ ਨੇ ਮੈਨੂੰ ਨੂੰਹ ਨਹੀਂ ਸਮਝਿਆ, ਧੀਆਂ ਵਾਂਗੂ ਮੈਨੂੰ ਰੱਖਦੇ ਸੀ। ਮੈਨੂੰ ਕੀ ਪਤਾ ਸੀ ਵੀ ਮਾਸੀ ਕੋਲ ਗਏ ਆ, ਉਹ ਤੇ ਚੰਗੇ ਭਲੇ ਗਏ ਸੀ ਮਾਸੀ ਦਾ ਚਲੋ ਹੱਥ ਵਟਾਉਣ ਵੀ ਚੱਲ ਉਹ ਠੀਕ ਨਹੀਂ ਆ। ਤੇ ਮੈਨੂੰ ਕੀ ਪਤਾ ਸੀ ਵੀ ਆਹ ਕੰਮ ਹੋ ਜਾਣਾ ਵਾ, ਮੈਂ ਨਾ ਹੀ ਉਹਨੂੰ ਜਾਣ ਦਿੰਦੀ।
ਦਲਜਿੰਦਰ, ਇਹ ਘੜੀ ਦਾ ਨਹੀਂ ਪਤਾ ਵੀ ਕੀ ਬੰਦੇ ਨਾਲ ਬਣ ਜਾਣਾ ਵਾ। ਦਲਜਿੰਦਰ, ਜੇ ਸੱਸ ਤੇਰੀ ਚੰਗੀ ਸੀ ਤੇ ਤਾਂ ਹੀ ਦੁਨੀਆ ਇੰਨੀ ਮਗਰ ਆਉਣ ਡਈ ਆ, ਨਹੀਂ ਤੇ ਮਾੜਾ ਬੰਦਾ ਹੋਏ ਤੇ ਉਹਦੇ ਮਗਰ ਕੋਈ ਜਾਂਦਾ ਹੀ ਨਹੀਂਗਾ।
ਨਹੀਂ ਮੰਮੀ, ਸੱਸ ਮੇਰੀ ਵਰਗਾ ਤੇ ਨਾ ਕੋਈ ਹੋ ਹੀ ਨਹੀਂ ਸਕਦਾ।
ਇੰਨੀ ਚੰਗੀ ਰਹਿੰਦੀ ਸੀ ਨਾ, ਜੇ ਉਹ ਮੇਰੇ ਨਾਲ ਚੰਗੀ ਸੀ ਨਾ, ਆਂਢ ਗੁਆਂਢ ਨਾਲ ਵੀ ਐਨ ਉਹਨੇ ਬਣਾ ਕੇ ਰੱਖੀ ਸੀ। ਕਦੀ ਕਿਸੇ ਨੂੰ ਉੱਚਾ ਨੀਵਾਂ ਨਹੀਂ ਬੋਲਿਆ ਹੈਗਾ। ਸਾਰੇ ਉਹਦੀ ਸਿਫਤ ਕਰਦੇ ਸੀ ਵੀ ਇਹਦੇ ਨਾਲ ਦੀ ਜਨਾਨੀ ਨਹੀਂ ਕੋਈ ਵੀ। ਪਰ ਮੈਨੂੰ ਨਹੀਂ ਪਤਾ ਵੀ ਐਡੀ ਛੇਤੀ ਆਹ ਭਾਣਾ ਵਰਤ ਜਾਣਾ ਵਾ।
ਦਲਜਿੰਦਰ, ਉਹ ਤੇ ਭੈਣ ਨੂੰ ਸਹਾਰਾ ਦੇਣ ਗਈ ਸੀ ਆਪਣਾ ਵੀ ਚੱਲ 4 ਦਿਨ ਮੈਂ ਉਹਦੇ ਕੱਢ ਆਉਣੀ ਆ, ਤੇ ਇਹ ਥੋੜਾ ਉਹਨੂੰ ਪਤਾ ਵੀ ਮੈਂ ਹੀ ਮੁੱਕ ਕੇ ਘਰ ਆ ਜਾਣਾ ਵਾ। ਅੱਗੇ ਦਿਲਬਾਗ ਨੇ ਵੀ ਵਿਚਾਰੇ ਨੇ ਨਹੀਂ ਉਹਦਾ ਮੂੰਹ ਵੇਖਿਆ, ਚਲੋ ਨਾ ਉਹਨੂੰ ਛੁੱਟੀ ਮਿਲੀ ਆ। ਜੇ ਕਿਤੇ ਚੱਲ ਆ ਜਾਂਦਾ ਤੇ ਉਹ ਵੀ ਚੱਲ ਮਾਂ ਦਾ ਮੂੰਹ ਵੇਖ ਲੈਂਦਾ। ਚੱਲ ਹੁਣ ਭੋਗ ਤੱਕ ਹੀ ਕਿਤੇ ਪਹੁੰਚ ਜੇ ਤਾਂ ਵੀ ਆ ਹੁਣ।
ਮੰਮੀ, ਉਹ ਤੇ ਉੱਥੇ ਨਾ ਰੋਣੋਂ ਨਹੀਂ ਚੁੱਪ ਕਰਦੇ ਹੈਗੇ। ਬਸ ਇਹੋ ਹੀ ਕਹੀ ਜਾਂਦੇ ਆ ਵੀ ਮੈਂ ਜਾਂਦੀ ਵਾਰ ਦਾ ਕਿਤੇ ਮੰਮੀ ਦਾ ਮੂੰਹ ਨਹੀਂ ਵੇਖਿਆ ਹੈਗਾ।
ਤੇ ਰੋਣਾ ਤੇ ਰੋਣਾ ਹੀ ਆ ਹੁਣ, ਬਾਹਰ ਉਹਨੇ ਕੀ ਕਰਨਾ ਤੇ ਇੱਥੇ ਤੇ ਤੈਨੂੰ 100 ਜਣੇ ਚੁੱਪ ਕਰਾਉਣੇ ਤੇ ਉੱਥੇ ਉਹਨੂੰ ਕੌਣ ਕਰਾਉਂਦਾ ਉਹ ਵਿਚਾਰੇ ਨੂੰ? ਉਹਦੇ ਲਾਗੇ ਕੌਣ ਆ ਉੱਥੇ? ਉਹਨੂੰ ਸਗੋਂ ਦਲੇਰੀ ਦਵੋ ਹੁਣ ਜਿੰਨੀ ਦਿੱਤੀ ਜਾਂਦੀ ਆ। ਦਲਜਿੰਦਰ, ਚੁੱਪ ਕਰ ਜਾ, ਚੁੱਪ ਕਰ ਜਾ ਮੇਰੀ ਭੈਣ। ਤੇ ਮੈਂ ਇਸੇ ਕਰਕੇ ਤੇਰੇ ਲਾਗੇ ਮੈਂ ਬੈਠੀ ਆ ਵੀ ਚੱਲ ਮੇਰੀ ਧੀ ਨੂੰ ਆਸਰਾ ਰਹੂਗਾ ਲਾਗੇ। ਤੇ ਕੋਈ ਗੱਲ ਨਹੀਂ, ਉਹ ਮਹਾਰਾਜ ਦਾ ਆਸਰਾ ਵਾ। ਤੇ ਤੂੰ ਹੁਣ ਬਹਿ, ਚੁੱਪ ਕਰ ਜਾ, ਤੇ ਮੈਂ ਤੇਰੀ ਰੋਟੀਆਂ ਦੋ ਲਾਵਾਂ ਤੇ ਰੋਟੀ ਖਾ ਬੁਰਕੀ ਤੂੰ। ਚੁੱਪ ਕਰ ਜਾ, ਫੇਰ ਕਿਸੇ ਨੇ ਨਾ ਕਿਸੇ ਨੇ ਆ ਜਾਣਾ ਵਾ ਇੱਥੇ।
ਸੰਦੀਪ, ਕੀ ਬਣ ਡਿਆ?
ਕੁਝ ਨਹੀਂ, ਤੌਲੀਏ ਸੁੱਕਣੇ ਪਾਉਣ ਆਈ ਸੀ ਬਾਹਰ।
ਅੰਗਦ ਕਿੱਥੇ ਆ?
ਅੰਗਦ ਸੁੱਤਾ ਵਾ।
ਇੱਧਰ ਆ, ਮੇਰੀ ਗੱਲ ਸੁਣ ਮਾੜੀ ਜਿਹੀ।
ਕੀ ਹੋਇਆ ਵਾ?
ਮੈਂ ਸੰਦੀਪ ਵੇਖ ਲਾ, ਬੰਦੇ ਦਾ ਕੋਈ ਪਤਾ ਲੱਗਦਾ? ਐਵੇਂ ਬੰਦਾ ਨਾ ਮੇਰੀ ਮੇਰੀ ਕਰਦਾ ਰਹਿ ਜਾਂਦਾ ਵਾ। ਸਭ ਕੁਝ ਇੱਥੇ ਰਹਿ ਗਿਆ ਨਾ। ਚੰਗੇ ਭਲੇ ਹੁਣ ਮਾਸੀ ਜੀ, ਹੋਇਆ ਹੀ ਕੁਝ। ਸੰਦੀਪ, ਬਿਮਾਰੀਆਂ ਦਾ ਪਤਾ ਲੱਗਦਾ ਵਾ? ਕੁਝ ਨਹੀਂ ਆ ਪਤਾ ਲੱਗਣ ਡਿਆ। ਮੇਰੀ ਗੱਲ ਸੁਣ, ਅੱਗੇ ਬੰਦੇ ਨੂੰ ਅਟੈਕ ਹੁੰਦਾ ਸੀ ਨਾ, 5-7 ਸਾਲ ਕੱਢ ਜਾਂਦਾ ਸੀ। ਹੁਣ ਤਾਂ ਪਤਾ ਲੱਗਦਾ ਨਹੀਂ ਆ। ਹੁਣ ਅਟੈਕ ਹੋਇਆ, 15 ਮਿੰਟਾਂ ਬਾਅਦ ਖਬਰ ਆ ਜਾਂਦੀ ਆ ਕਿ ਬੰਦਾ ਪੂਰਾ ਹੋ ਗਿਆ ਵਾ।
ਤੁਹਾਡੀ ਗੱਲ ਵੀ ਸੱਚ ਵਾ। ਹੁਣ ਤੇ ਨਾ ਕਲਯੁੱਗ ਆ ਗਿਆ ਵਾ। ਹੁਣ ਤੇ ਫੋਨਾਂ ਨੇ ਖਰਾਬ ਕਰਤਾ ਲੋਕਾਂ ਨੂੰ। ਨਿਆਣੇ ਨਿਆਣੇ ਫੋਨ ਵੇਂਹਦੇ ਆ। ਅੱਗੇ ਲੋਕੀ ਨਾ ਪਾਠ ਕਰਦੇ ਹੁੰਦੇ ਸੀ, ਗੁਰਦੁਆਰੇ ਜਾਂਦੇ ਸੀ ਤੇ ਸੁਖੀ ਸੀ। ਹੁਣ ਤੇ ਕੋਈ ਪਾਠ ਵੀ ਨਹੀਂ ਕਰਦਾ, ਬਸ ਫੋਨਾਂ ਵਿੱਚ ਵੜ ਜਾਂਦੇ ਆ। ਸਾਰਾ ਦਿਨ ਫੋਨ 'ਚ ਹੀ ਲੰਘ ਜਾਂਦਾ ਵਾ। ਕਿਸੇ ਨੂੰ ਪਤਾ ਵਾ ਕਿ ਪਾਠ ਕੀ ਚੀਜ਼ ਵਾ? ਜਿੱਦਾਂ ਦੀ ਦੁਨੀਆ ਵਾ, ਉਦਾਂ ਦਾ ਹੁਣ ਰੱਬ ਹੋ ਗਿਆ ਵਾ। ਵੇਖ ਲਓ, ਮਾਸੀ ਜੀ ਤੇ ਆਪਣੀ ਭੈਣ ਦਾ ਹੀ ਪਤਾ ਲੈਣ ਗਏ ਸੀ ਤੇ ਕੀ ਪਤਾ ਸੀ ਕਿ ਉਹਨਾਂ ਨੇ ਇਦਾਂ ਹੋ ਜਾਣਾ ਵਾ। ਦੀਦੀ ਸਗੋਂ ਘਰ ਆਏ ਸੀ, ਕਿੰਨੀ ਖੁਸ਼ੀ ਮਨਾਉਣ ਡੇ ਸੀ ਆਪਾਂ ਕਿ ਚੱਲ ਸਾਰੇ ਬੈਠੇ ਸੀ ਇਕੱਠੇ, ਹੱਸਣ ਖੇਡਣ ਡੇ ਸੀ, ਤੇ ਅਚਾਨਕ ਹੀ ਫੋਨ ਆ ਗਿਆ ਉਹਨਾਂ ਨੂੰ।
ਵੇਖ ਲੈ ਸੰਦੀਪ, ਆਈ ਵਿਚਾਰੀ ਸੁੱਖੀ ਸਾਂਦੀ ਸੀ ਤੇ ਗਈ ਰੋਂਦੀ ਆ। ਉਹਨੂੰ ਕੀ ਪਤਾ ਸੀ ਕਿ ਆਹ ਕੰਮ ਹੋ ਜਾਣਾ ਹੈ ਉੱਥੇ।
ਕਿੰਨਾ ਰੋਣ ਡੇ ਸੀ ਦੀਦੀ ਵਿਚਾਰੇ। ਘਰ ਵੀ ਨਾ ਸੱਸ ਦੇ ਸਿਰ ਤੇ ਛੱਡ ਕੇ ਆ ਜਾਂਦੇ ਸੀ ਕਿ ਚੱਲ ਮੈਂ ਚੱਲ ਜਾਂਦੀ ਆ, ਕੋਈ ਫਿਕਰ ਨਹੀਂ ਹੈਗਾ ਸੀ। ਹੁਣ ਵਾਧੂ ਦੀਆਂ ਟੈਨਸ਼ਨਾਂ ਪੈ ਗਈਆਂ ਸਿਰ ਤੇ।
ਹੋਰ ਕੀ, ਜਦੋਂ ਫੋਨ ਕਰਨਾ ਵਾ ਉਸੇ ਵੇਲੇ ਆ ਜਾਣਾ ਵੀ ਸੱਸ ਘਰ ਵਾ।
ਅਸੀਂ ਵੀ ਨਾ ਕਿੰਨਾ ਹੱਸਣ ਖੇਡਣ ਡਏ ਸੀ, ਹਾਸੇ ਦਾ ਨਾ ਮੜਾਸਾ ਬਣ ਗਿਆ।
ਉਹ ਚੱਲ ਕੋਈ ਗੱਲ ਨਹੀਂ ਸੰਦੀਪ, ਹੁਣ ਭਾਜੀ ਵੀ ਨਹੀਂ ਆ ਸਕਦੇ, ਕੰਮ ਤੇ ਕਰਨਾ ਹੀ ਪੈਣਾ ਵਾ। ਉਹਨੂੰ ਹੌਸਲਾ ਦਿਓ ਹੁਣ ਕੁੜੀ ਨੂੰ, ਠੀਕ ਹੈ ਨਾ, ਵੀ ਕੋਈ ਗੱਲ ਨਹੀਂ, ਟਾਈਮ ਲੰਘ ਜਾਂਦਾ ਹੁੰਦਾ ਵਾ।
ਨਹੀਂ, ਇਸੇ ਕਰਕੇ ਮੈਂ ਮੰਮੀ ਨੂੰ ਉੱਥੇ ਛੱਡ ਆਈ ਆ ਕਿ ਚੱਲ ਤੁਸੀਂ 2-4 ਦਿਨ ਉੱਥੇ ਰਹਿ।
ਸੱਚ ਮੈਨੂੰ ਦੱਸ, ਮੰਮੀ ਦਾ ਫੋਨ ਆਇਆ ਮੁੜ ਕੇ ਕਿ ਨਹੀਂ?
ਨਹੀਂ ਨਹੀਂ, ਮੈਂ ਫੋਨ ਨਾ ਆਪ ਹੀ ਨਹੀਂ ਕੀਤਾ। ਮੈਂ ਇਹ ਸੋਚਿਆ, ਮੈਂ ਕਿਹਾ ਉੱਥੇ ਕੋਈ ਆਉਂਦਾ ਵਾ, ਕੋਈ ਜਾਂਦਾ ਵਾ, ਐਵੇਂ ਚੰਗੇ ਨਹੀਂ ਲੱਗੀਦਾ, ਐਵੇਂ ਬਾਰ-ਬਾਰ ਫੋਨ ਕਰਨਾ ਵਾ। ਤੇ ਨਾਲੇ ਮੈਂ ਮੰਮੀ ਨੂੰ ਇਸੇ ਕਰਕੇ ਉੱਥੇ ਛੱਡ ਆਈ ਸੀ ਕਿ ਦੀਦੀ ਵੀ ਇਕੱਲੇ ਆ, ਤੁਹਾਨੂੰ ਤੇ ਪਤਾ ਵਾ ਅਸੀਂ ਦੋਵੇਂ ਜਣੀਆਂ ਇੱਥੇ ਹੈਗੀਆਂ ਵਾ, ਕੰਮ ਕਰ ਹੀ ਲੈਣਾ ਵਾ।
ਤੇ ਰੁਪਿੰਦਰ ਕਿੱਥੇ ਆ?
ਰੁਪਿੰਦਰ ਵੀ ਅੰਦਰ ਹੀ ਹੋਣੀ ਆ, ਕੰਮ ਕੁਮ ਕਰਨ ਦੀ ਹੋਣੀ ਕੋਈ।
ਕੋਈ ਗੱਲ ਨਹੀਂ, ਉਹਨੂੰ ਸਮਝਾ ਕੇ ਨਾ ਤੇ ਕੰਮ ਕੁਮ ਨਾਲ ਕਰਵਾ ਲਈ।
ਉਹ ਕੋਈ ਗੱਲ ਨਹੀਂ, ਨਹੀਂ ਵੀ ਕੰਮ ਕਰੂਗੀ ਨਾ, ਮੈਂ ਆਪੇ ਕਰ ਲੈਣਾ ਕੰਮ।
ਆਹੋ, ਕੰਮ ਦੀ ਕੋਈ ਗੱਲ ਨਹੀਂ ਆ, ਤੇ ਘਰ ਚ ਕਪੱਤ ਨਾ ਪਾਉਣਾ, ਠੀਕ ਹੈ ਨਾ?
ਨਹੀਂ ਨਹੀਂ, ਬਸ ਇੰਨਾ ਵਾ, ਚੱਲ ਅੰਗਦ ਨੂੰ ਲਾਗੋਂ ਚੁੱਕ ਲੈ, ਇੰਨਾ ਹੀ ਬਹੁਤ ਵਾ।
ਉਹ ਕੋਈ ਗੱਲ ਨਹੀਂ, ਸਾਂਭ ਲਾਂਗੇ ਮੁੰਡਾ ਆਪਾਂ।
ਚਲੋ ਤੁਸੀਂ ਬਹਿ ਜਾਓ ਤੇ ਮੈਂ ਚਾਹ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ।
ਚੱਲ ਲੈ ਵਾ ਕੁੱਟ ਚ।
ਹੁਣ ਤੇ ਉਦਾਂ ਚਲ ਗਏ ਆ ਸਾਰੇ ਜਣੇ। ਸਵੇਰੇ ਵੀ ਪਤਾ ਨਹੀਂ ਕਿਹੜੀਆਂ ਦੋ ਬੁੱਢੀਆਂ ਜਿਹੀਆਂ ਆਈਆਂ ਸੀ, ਉੱਥੋਂ ਹੀ ਹੋ ਕੇ ਚਲ ਗਈਆਂ ਵਾ। ਮੇਰਾ ਤੇ ਮੂੰਹ ਹੀ ਹੋਰ ਤਰ੍ਹਾਂ ਲੱਗਣ ਡਿਆ। ਦੀਦੀ ਕਹਿੰਦੀ ਕੁਛ ਲਾਈ ਨਾ। ਚੱਲ ਇਦਾਂ ਕਰਨੀ ਆ, ਮਾਸਾ ਕੁ ਲਾ ਹੀ ਲੈਣੀ ਆ। ਦੱਸ ਜੇ ਉਹ ਮਰੀ ਆ, ਉਹ ਤੇ ਆਪਣੇ ਪਿੰਡ ਵਾ, ਉਹ ਕਿਹੜੀ ਇੱਥੇ ਆ। ਐਵੇਂ ਪਤਾ ਨਹੀਂ ਕਿੱਦਾਂ ਦੀਆਂ ਵਾ ਇਹ, ਕੀ ਕਰਦੀਆਂ ਵਾ। ਲਾ ਹੀ ਲੈਣੀ ਆ। ਚੱਲ ਹੁਣ ਕਿਤੇ ਮੂੰਹ ਸੋਹਣਾ ਲੱਗਣ ਲੱਗਾ ਮਾਸਾ। ਮੈਂ ਬਿੰਦੀ ਵੀ ਸਵੇਰ ਦੀ ਇੱਥੇ ਲਾ ਕੇ ਟੰਗੀ ਸੀ।
ਉਹ ਮੇਰੀ ਗੱਲ ਸੁਣ, ਤੂੰ ਕਿੱਧਰ ਆ ਬਿੰਦਾ ਜਿਹਾ ਲਾਉਣ ਡਈ ਆ?
ਕੀ ਹੋਇਆ ਵਾ?
ਤੈਨੂੰ ਨੀ ਪਤਾ ਵੀ ਘਰ 'ਚ ਏਡਾ ਵੱਡਾ ਕੰਮ ਹੋਇਆ ਵਾ? ਕਿੱਦਾਂ ਮੂੰਹ ਰੰਗਿਆ ਵਾ ਤੂੰ?
ਕੀ ਘਰ 'ਚ ਕੰਮ ਹੋਇਆ ਵਾ?
ਘਰ 'ਚ ਕੋਈ ਆਉਣ ਡਿਆ, ਕੋਈ ਜਾਣ ਡਿਆ ਵਾ।
ਮੇਰੀ ਗੱਲ ਸੁਣੋ, ਉਹ ਤੇ ਆਪਣੇ ਪਿੰਡ ਵਾ ਜਿੱਥੇ ਉਹ ਮਰੀ ਆ, ਤਾਂ ਇੱਥੇ ਤੁਹਾਨੂੰ ਕਾਹਦਾ ਰੋਣਾ ਪੈ ਗਿਆ ਭਲਾ?
ਉਹ ਤੇਰੇ ਮੈਂ ਮਾਰ ਦੇਣੀ ਆ ਇੱਕ ਮੂੰਹ ਤੇ। ਤੈਨੂੰ ਪਤਾ ਵੀ ਹੈਗਾ ਵਾ ਵੀ ਕੌਣ ਮਰੀ ਆ?
ਦੱਸ ਮਾਸੀ ਇਦਾਂ ਹੋਈ ਆ, ਮੈਨੂੰ ਨਹੀਂ ਪਤਾ? ਤੁਸੀਂ ਤੇ ਇਦਾਂ ਕਰਦੇ ਜਿੱਦਾਂ ਨੂੰ ਪਤਾ ਹੀ ਕੁਝ ਨਹੀਂ ਹੁੰਦਾ ਵੀ। ਨਾਲੇ ਉਹ ਤੇ ਆਪਣੇ ਉੱਥੇ ਪਿੰਡ ਮਰੀ ਆ ਤੇ ਤੁਹਾਨੂੰ ਇੱਥੇ ਕਾਹਦਾ ਸੋਗ ਪਿਆ ਵਾ ਇੱਥੇ ਆਪਣੇ ਘਰ? ਐਵੇਂ ਤੂੰ ਆਹ ਨਾ ਕਰ, ਤੂੰ ਆਹ ਨਾ ਲਾ। ਉਹ ਸਵੇਰੇ ਬੁੱਢੀਆਂ ਜਿਹੀ ਆਈਆਂ ਸੀ ਤੇ ਉਹ ਤਾਂ ਹੋ ਕੇ ਚਲ ਗਈਆਂ ਵਾ, ਹੁਣ ਕਿੰਨੇ ਆਉਣਾ ਵਾ?
ਤੈਨੂੰ ਪਤਾ ਵਾ ਵੀ ਬਾਹਰ ਕੋਈ ਨਹੀਂ ਆਇਆ? ਬਾਹਰ ਨਿਕਲ ਕੇ ਵੇਖ ਹਾਂ, ਭਾਬੀ ਬੈਠੀ ਆ ਇੱਕ ਜਨਾਨੀ ਲਾਗੇ, ਠੀਕ ਆ ਨਾ? ਉਹਨਾਂ ਡਈ ਅਫਸੋਸ ਕਰਨ ਤੇ ਤੂੰ ਅੰਦਰ ਵੜ ਕੇ ਸੁਰਖੇ ਬਿੰਦੇ ਲਾਉਣ ਡਈ ਆ। ਜਾ ਜਾ ਕੇ ਤੇ ਚਾਹ ਪਾਣੀ ਪਿਆ ਲੈ ਉਹਨਾਂ ਨੂੰ ਘੁੱਟ। ਉਹ ਮਰਿਆ ਤੇ ਉਹ ਮਰਿਆ ਵਾ, ਅਕਲ ਤੋਂ ਪਤਾ ਨਹੀਂ ਕਿੰਨੀ ਕੁ ਦੂਰ ਵਾ ਕਿਤੇ।
ਮੈਂ ਤੇ ਨਾ ਚਾਹ ਬਣਾ ਬਣਾ ਸ਼ਦੈਣ ਹੋ ਗਈ ਆ। ਮੈਂ ਸੋਚਿਆ ਸੀ ਹੁਣ ਕਿਹੜਾ ਕਿਸੇ ਨੇ ਆਉਣਾ ਵਾ, ਤੇ ਚੱਲ ਮਸਾ ਤਿਆਰ ਹੋ ਕੇ ਤੇ ਬਹਿ ਜਾਨੀ ਆ ਹੁਣ।
ਤੇ ਚਾਹ ਤੂੰ ਕਿਤੇ ਚੁੱਲ੍ਹੇ ਤੇ ਬਣਾਉਣੀ ਆ, ਗੈਸ ਤੇ ਬਣਾਉਣੀ ਆ?
ਉਹ ਭਾਂਡੇ ਮਾਂਜ ਸ਼ਦੈਣ ਹੋ ਗਈ ਆ ਮੈਂ ਕਦੋਂ ਦੀ ਮਾਂਜਣ ਦੀ ਆ।
ਤੇ ਭਾਂਡੇ ਮੈਂ ਮਾਂਜਦਾ ਕਰੂੰਗਾ। ਤੈਨੂੰ ਘੁੰਮਣ ਵਾਲੀ ਕੁਰਸੀ ਲਿਆ ਦਿੰਨੇ, ਉੱਤੇ ਬਹਿ ਜਾ ਕਰ।
ਨਾ ਮੁੜ ਕੇ ਏਦਾਂ ਕਹਿ ਦਿਆ ਕਰੋਗੇ।
ਅੱਗੇ ਉਧਰੋਂ ਦੁਖੀ ਆ ਤੇ ਉੱਤੋਂ ਤੂੰ ਦੁਖੀ ਕੀਤਾ ਵਾ।
ਕਾਹਦਾ ਮੈਂ ਦੁਖੀ ਕੀਤਾ? ਮੈਂ ਤੁਹਾਨੂੰ ਕੀ ਕਹਿਣ ਦੀ? ਮੈਂ ਕਿਹਾ ਕੁਛ?
ਨਹੀਂ, ਤੇਰਾ ਨੀ ਦਿਮਾਗ ਕੰਮ ਕਰਦਾ ਵੀ ਤੂੰ ਸੁਰਖੀ ਬਿੰਦੀ ਲਾਉਣ ਡਈ ਅੰਦਰ ਆਣ ਕੇ ਵੀ ਏਡਾ ਵੱਡਾ ਕੰਮ ਹੋਇਆ ਵਾ, ਜੇ ਕੋਈ ਆ ਜਾਏ ਤੇ ਉਹ ਕੀ ਕਵੇ?
ਮੇਰੀ ਗੱਲ ਸੁਣੋ ਹਾਂ, ਇੱਕ ਗੱਲ ਕਹਿਣੀ ਆ ਤੁਹਾਨੂੰ। ਚੱਲ ਮੈਂ ਇਦਾਂ ਕਰਨੀ ਆ, ਉਹ ਜਿਹੜੀ ਆਈ ਆ ਨਾ ਆਂਟੀ ਬਾਹਰ, ਉਹਨੂੰ ਮੈਂ ਚਾਹ ਬਣਾ ਕੇ ਦੇ ਦਿੰਨੀ ਆ। ਤੇ ਮੇਰੀ ਇੱਕ ਗੱਲ ਮੰਨੋਗੇ?
ਦੱਸ ਹੁਣ ਕੀ ਰਹਿ ਗਿਆ ਵਾ?
ਪਰ ਗੁੱਸੇ ਨਾ ਹੋਇਓ ਵੇਲੋ। ਹਾਂ, ਮੈਂ ਤੁਹਾਨੂੰ ਕਹਿਣਾ ਸੀ ਵੀ ਅੱਜ ਸ਼ਹਿਰ ਚੱਲੀਏ।
ਸ਼ਹਿਰ ਕੀ ਆ? ਸ਼ਹਿਰੋਂ ਕੀ ਲਿਆਉਣਾ ਵਾ ਹੁਣ?
ਸ਼ਹਿਰੋਂ ਕੀ ਲਿਆਉਣਾ ਵਾ, ਇੱਕ ਨਾ ਕੰਮ ਹੀ ਨਿੱਕਾ ਜਿਹਾ।
ਕਿਹੜਾ ਕੰਮ ਆ, ਮੈਨੂੰ ਦੱਸ ਦੇ ਹਾਂ।
ਪਰ ਗੁੱਸੇ ਨਾਲ ਨਾ ਪਿਆ ਕਰੋ ਵੇਲਾ, ਇਦਾਂ ਇਦਾਂ ਪਤਾ ਨੀ ਕਿਵੇਂ ਕਰਨਾ ਵਾ।
ਉਹ ਕੰਮ ਕੋਈ ਚੱਜ ਦਾ ਦੱਸਿਆ ਵੀ ਹੈਗਾ ਜਿਉਂ ਵਿਆਹ ਹੋਇਆ ਵਾ?
ਜੇ ਮੈਂ ਕੰਮ ਕਰਦੀ ਤਾਂ ਵੀ ਇਦਾਂ ਕਰਦੇ, ਜੇ ਨਹੀਂ ਕਰਦੀ ਤਾਂ ਵੀ ਇਦਾਂ ਕਰਨੇ ਆ ਵੀ।
ਦਿਮਾਗ ਤੇਰਾ ਖਰੇ ਖੋਤਾ ਵਾ, ਤੇਰਾ ਦਿਮਾਗ ਕੰਮ ਕਰਦਾ ਹੀ ਨਹੀਂ ਆ। ਸਾਰਾ ਟੱਬਰ ਰੋ ਰੋ ਸ਼ਦਾਈ ਹੋਇਆ ਵਾ ਤੇ ਤੈਨੂੰ ਸੁਰਖੀ ਬਿੰਦੀ ਦੀ ਪਈ ਆ ਤੇ ਹੁਣ ਤੈਨੂੰ ਸ਼ਹਿਰ ਦੀ ਪੈ ਗਈ ਆ।
ਹਾਏ ਰੱਬਾ ਮੇਰਿਆ, ਮੈਂ ਸਾਰਾ ਕੰਮ ਕਰਕੇ ਫੇਰ ਹੀ ਮੈਂ ਲਾਈ ਆ ਨਾ ਹੁਣ। ਪਹਿਲਾਂ ਤਾਂ ਨਹੀਂ ਨਾ ਲਾਈ ਹੈਗੀ, ਜਦੋਂ ਉੱਥੇ ਗਏ ਉਹਨਾਂ ਦੇ ਪਿੰਡ ਉਦੋਂ ਤਾਂ ਨਹੀਂ ਨਾ ਲਾਈ, ਨਹੀਂ ਨਾ ਲਾਈ ਉਦੋਂ।
ਤੂੰ ਏਦਾਂ ਕਰ ਹਾਂ, ਨਵਾਂ ਸੂਟ ਪਾ ਹਾਂ ਵਿਆਹ ਵਾਲਾ, ਠੀਕ ਆ? ਤੇ ਨਾਲੇ ਝਾਂਜਰਾਂ ਝੁੰਝਰਾਂ ਪਾ ਲਾ ਤੇ ਉੱਥੇ ਜਾ ਕੇ ਬਹਿ ਬਾਹਰ।
ਵੇਲਾ ਆਪਣੇ ਮੂੰਹੋਂ ਕਹਿ ਤਾ ਨਾ ਝਾਂਜਰਾਂ। ਵੇਲਾ ਅੱਜ ਲਿਆ ਦੋ ਹਾਂ ਝਾਂਜਰਾਂ ਵੇਲਾ।
ਉਹ ਮੈਂ ਤੇਰੇ ਚਪੇੜ ਮਾਰ ਦੇਣੀ ਆ ਕਿ ਮੂੰਹ ਤੇ।
ਵੇਲਾ ਆਪੇ ਕਹਿ ਤਾ ਕਿ ਝਾਂਜਰਾਂ ਪਾ ਕੇ ਬਹਿ ਤੇ ਝਾਂਜਰਾਂ ਲਿਆ ਕੇ ਦਊਗੇ ਤੇ ਫੇਰ ਹੀ ਆ।
ਝਾਂਜਰਾਂ ਲਿਆ ਦੋ ਤੈਨੂੰ।
ਵੇਲੋ ਹਾਂ ਜੱਜ ਵੇਲੋ ਮੈਂ ਚਾਹ ਬਣਾ ਦੂੰ, ਚਾਹ ਬਣਾ ਦੂੰਗੀ।
ਮੈਂ ਤੈਨੂੰ ਕਹਿਣਾ ਜਾ ਜਾ ਕੇ ਤੇ ਚਾਹ ਬਣਾ, ਸਿਰ ਨਾ ਖਾ ਮੇਰਾ। ਉਹ ਤੇਰਾ ਦਿਮਾਗ ਹੈਗਾ ਵਾ ਵਿੱਚ ਕਿ ਨਹੀਂ ਹੈਗਾ? ਟਾਈਮ ਕਿਦਾਂ ਦਾ ਚੱਲਣ ਡਿਆ ਇਹ ਗੱਲ ਦਾ ਤੈਨੂੰ ਪਤਾ ਵਾ ਵੀ ਖੁਸ਼ੀ ਆ ਕਿ ਗਮੀ ਆ?
ਟਾਈਮ ਨੂੰ ਕੀ ਹੋਇਆ, ਟਾਈਮ ਚੱਲਣੀ ਦਿਆ ਜਿੱਦਾਂ ਦਾ ਹੈਗਾ ਵਾ।
ਹੁਣ ਕੀ ਜਾ ਕੇ ਕਵਾਂ ਮੈਂ ਵੀ ਅਸੀਂ ਝਾਂਜਰਾਂ ਲਿਆਈਏ?
ਮੈਨੂੰ ਤਾਂ ਤੁਹਾਡੀ ਸਮਝ ਨਹੀਂ ਲੱਗਦੀ ਹੈਗੀ ਵੀ ਇੱਕ ਕੀ ਕਰਨੇ ਆ ਤੁਸੀਂ।
ਉਹ ਮੈਨੂੰ ਤਾਂ ਤੇਰੀ ਸਮਝ ਨਹੀਂ ਲੱਗਦੀ।
ਦੀਦੀ ਤੇ ਆਪਣੇ ਪਿੰਡ ਵਾ, ਉਹਨੂੰ ਕੀ ਪਤਾ ਲੱਗਣਾ ਆਪਾਂ ਸ਼ਹਿਰ ਚੱਲੇ ਆ, ਕਿਸੇ ਨੇ ਕੀ ਕਹਿਣਾ ਵਾ।
ਤੂੰ ਏਦਾਂ ਕਰ, ਪੈਸੇ ਤੈਨੂੰ ਮੈਂ ਦੇ ਦੇਣਾ ਤੇ ਜਾ ਜਾ ਕੇ ਤੇ ਬਣਾ ਲਿਆ, ਜਾ ਚੱਲ ਜਾ, ਉੱਥੋਂ ਕਿਤੇ ਪਰਾਂ ਨੂੰ ਨਿਕਲ ਜੀ।
ਆਪੇ ਕਹਿੰਦੇ ਸੀ, ਆਪੇ ਕਹੀ ਜਾਂਦੇ ਸੀ ਵੀ ਝਾਂਜਰਾਂ ਪਾ ਕੇ ਬਹਿ ਤੇ ਉਹਨਾਂ ਨੂੰ ਲਿਆ ਕੇ ਵੀ ਨਹੀਂ ਦਿੰਦੇ ਵੀ। ਲਿਆ ਦੋ ਹਾਂ।
ਆ ਤੈਨੂੰ ਮੈਂ ਸਮਝਾਉਣਾ ਵਾ ਨਾ, ਇੰਨਾ ਕਿਤੇ ਨਿਆਣੇ ਨੂੰ ਸਮਝਾਇਆ ਹੁੰਦਾ ਨਾ ਤੇ ਉਹਨੇ ਵੀ ਸਮਝ ਜਾਣਾ ਸੀ। ਤੇਰੇ ਨਾਲ ਮੱਥਾ ਮਾਰਨ ਨਾਲੋਂ ਤੇ ਕੰਧ ਨਾਲ ਮਾਰ ਲਿਆ ਉਹ ਚੰਗਾ ਵਾ। ਝਾਂਜਰਾਂ ਦੀ ਪਈ ਤੈਨੂੰ।
ਜਾਣਾ ਨਹੀਂ, ਜਾਣਾ ਨਹੀਂ ਆ ਫਿਰ। ਮੇਰੀ ਗੱਲ ਤਾਂ ਸੁਣੋ, ਜਾਣਾ ਨਹੀਂ ਆ। ਹਾਏ ਰੱਬਾ, ਜਦੋਂ ਇਹਨਾਂ ਨੂੰ ਮੈਂ ਕਹਿੰਨੀ ਆ ਨਾ, ਬਸ ਇਦਾਂ ਹੀ ਕਰ ਛੱਡਦੇ ਆ ਵੀ ਕੋਈ ਨਹੀਂ ਜਾਵਾਂਗੇ। ਉਧਰੋਂ ਮੈਨੂੰ ਕਹਿੰਦੇ ਸੀ ਵੀ ਕੋਈ ਨਹੀਂ ਤੈਨੂੰ ਲਿਆ ਦਾਂਗੇ ਝਾਂਜਰਾਂ, ਤੂੰ ਪਾ ਲਈ। ਹੁਣ ਵੇਲਾ ਆਪਣੇ ਮੂੰਹੋਂ ਬੋਲ ਪਏ ਵੀ ਝਾਂਜਰਾਂ ਪਾ ਕੇ ਤੇ ਬਹਿ ਜਾ। ਪਾਵਾਂ ਕਿੱਥੋਂ ਬਾਜੋ, ਲਿਆ ਕੇ ਨਹੀਂ ਦਿੰਦੇ ਤੇ। ਕੋਈ ਨਹੀਂ ਇਦਾਂ ਕਰਨੀ ਆ, ਇਹਨਾਂ ਨੂੰ ਪਿਆਰ ਨਾਲ ਮਨਾਉਂਗੀ, ਵੇਖੀ ਸਹੀ ਮੈਨੂੰ ਮਨਾਉਣਾ ਆਉਂਦਾ ਵਾ। ਇਹਨਾਂ ਨੇ ਇਦਾਂ ਨਹੀਂ ਮੰਨਣਾ ਹੈਗਾ ਵੀ। ਚਲ ਚਾਹ ਬਣਾ ਦਿੰਦੀ ਆ, ਉਹਦੀ ਆਂਟੀ ਆਈ ਆ।
ਚਲੋ ਆ ਵਧੀਆ ਹੋ ਗਿਆ, ਕੁਤਰੇ ਗਏ ਟਾਈਮ ਨਹੀਂ। ਇਹਨੂੰ ਕੀ ਹੋ ਗਿਆ? ਆਰਾਮ ਨਾਲ ਹੀ ਆ ਕੇ ਬਹਿ ਗਿਆ ਵਾ। ਅੱਗੇ ਭੱਜਾ ਆਉਂਦਾ ਹੁੰਦਾ ਸੀ, ਭਾਜੀ ਮੈਂ ਪੱਠੇ ਪਾਉਣਾ। ਜਾ ਕੇ ਪੁੱਛਦਾ।
ਲਵਲੀ, ਕੀ ਗੱਲ, ਇੱਥੇ ਆ ਕੇ ਬਹਿ ਗਿਆ ਵਾਂ?
ਉਹ ਬਹਿਣਾ ਕੀ ਆ ਭਾਜੀ, ਕੀ ਦੱਸਾਂ ਯਾਰ ਤੁਹਾਨੂੰ।
ਮੈਂ ਵੇਖਣ ਡਿਆ ਵਾਂ, ਅੱਗੇ ਭੱਜਾ ਆਉਂਦਾ ਸੀ ਮੇਰੇ ਵੱਲ, ਅੱਜ ਕੋਲ ਆਇਆ ਹੀ ਨਹੀਂ। ਗੱਲ ਆ ਕੋਈ?
ਗੱਲ ਭਾਜੀ ਕੀ ਹੋਣੀ ਆ, ਗਿਆ ਸੀ ਮੈਂ ਰੁਪਿੰਦਰ ਲਾਗੇ ਫੇਰ।
ਅੱਛਾ।
ਤੇ ਬਾਹਰ ਤੇ ਬੁੜੀਆਂ ਬੈਠੀਆਂ ਸੀ ਤੇ ਭਾਬੀ ਉਹਦੇ ਲਾਗੇ ਬੈਠੀ ਸੀ, ਤੇ ਮੈਂ ਕਿਹਾ ਚੱਲ ਇਹਨੂੰ ਕਹਿਣਾ ਵਾਂ ਵੀ ਚਾਹ ਹੀ ਬਣਾ ਕੇ ਦੇ ਉਹਨਾਂ ਨੂੰ ਘੁੱਟ।
ਠੀਕ ਹੈ। ਆਹੋ।
ਤੇ ਅੰਦਰ ਸ਼ੀਸ਼ਾ ਫੜਿਆ, ਸੁਰਖੀ ਲਾਉਣ ਡਈ, ਬਿੰਦੀ ਲਾਉਣ ਡਈ। ਐਡਾ ਵੱਡਾ ਕੰਮ ਹੋਇਆ ਵਾ ਘਰ ਦੇ ਵਿੱਚ, ਤੇ ਜੇ ਮੰਨ ਲਾ ਆਂਢ ਗੁਆਂਢ ਗੱਲਾਂ ਨਾ ਕਰੂਗਾ ਜਦੋਂ ਬਾਹਰ ਆਊਗੀ ਸੁਰਖੀ ਬਿੰਦੀ ਲਾ ਕੇ। ਹਾਲਾਂਕਿ ਅਜੇ ਭਾਬੀ ਨੇ ਇਹਨੂੰ ਕਿਹਾ ਵੀ ਸੀ ਮੇਰੇ ਹੁੰਦਿਆਂ ਵੀ ਰੁਪਿੰਦਰ ਮੂੰਹ ਮਾਂ ਤੇ ਕੁਛ ਲਾਈ ਨਾ, ਲੋਕੀ ਮੁੜ ਕੇ ਗੱਲਾਂ ਕਰਨੋਂ ਨਹੀਂ ਹਟਦੇ, ਤੇ ਉਹ ਗੱਲ ਤੇ ਉਹ ਆਉਂਦੀ ਨਹੀਂ ਆ।
ਇਹਨੂੰ ਹੁਣ ਬਾਰ-ਬਾਰ ਕੌਣ ਸਮਝਾਈ ਜਾਵੇ? ਇਹਨੂੰ ਤੇ ਆਪਣੀ ਸਮਝ ਚਾਹੀਦੀ ਹੈ ਨਾ। ਉਦੋਂ ਵੀ ਨਾ ਆਪਾਂ ਕਾਹਲੀ ਕਰ ਗਏ ਆ। ਭੈਣ ਕਹਿੰਦੀ ਸੀ ਵੀ ਕੁੜੀ ਕੰਮਕਾਰ ਵਾਲੀ ਆ, ਹੁਣ ਵੀ ਕਿਹੜਾ ਵਿੱਚ ਵੜ ਕੇ ਵੇਖਿਆ ਸੀ। ਹੁਣ ਪਤਾ ਵੀ ਕਿੱਦਾਂ ਕਰਦੇ, ਰਿਸ਼ਤੇਦਾਰੀ ਤੇ ਰਿਸ਼ਤਾ ਹੋਣ ਡਿਆ ਸੀ। ਜੇ ਕਿਤੇ ਪਤਾ ਕਰਦੇ ਫਿਰ ਮਾਸੀ ਨੇ ਕੀ ਕਹਿਣਾ ਸੀ ਵੀ ਸਾਡੇ ਤੇ ਇਤਬਾਰ ਨਹੀਂ ਹੈਗਾ। ਲਵਲੀ, ਸਾਰੇ ਬੰਨੇ ਵੇਖਣੇ ਪੈਂਦੇ ਆ। ਚੱਲ ਹੁਣ ਤੇ ਵਿਚਾਰੀ ਨਹੀਂ ਰਹੀ ਦੁਨੀਆ ਤੇ, ਪਰ ਉਦੋਂ ਤਾਂ ਉਹਨੇ ਸੋਚਣਾ ਸੀ ਨਾ ਵੀ ਇਹ ਕੀ ਕਰਨ ਡੇ ਆ।
ਉਹ ਰਿਸ਼ਤੇਦਾਰੀ ਵੱਲ ਤੇ ਅਸੀਂ ਵੇਖਦੇ ਰਹੇ ਭਾਜੀ, ਪਰ ਮੇਰੀ ਤੇ ਜ਼ਿੰਦਗੀ ਖਰਾਬ ਹੋ ਗਈ ਨਾ, ਨਾਲੇ ਸਾਡਾ ਘਰ ਖਰਾਬ ਹੋ ਗਿਆ ਨਾ। ਉਹ ਭਾਬੀ ਦੀ ਮੰਨਦੀ ਆ, ਹੁਣ ਭਾਬੀ ਵੀ ਖਿਝ ਪੈਂਦੀ ਆ ਕਿਸੇ ਵੇਲੇ, ਤੇ ਕੱਲ੍ਹ ਨੂੰ ਕੀ ਪਤਾ ਕੀ ਕਰਨਾ ਇਹਨੇ ਹੁਣ।
ਹੁਣ ਤਾਂ ਕੁੜੀ ਨੇ ਵੀ ਸਮਝਾ ਕੇ ਵੇਖ ਲਿਆ ਵਾ, ਹੁਣ ਦੱਸ ਕਿਹਨੂੰ ਕਹੀਏ? ਉਹਦੀ ਮੰਮੀ ਨੂੰ ਵੀ ਪਤਾ ਵਾ, ਉਹ ਦਿਨ ਕਹਿਣ ਨਹੀਂ ਡਈ ਵੀ ਕੰਮ ਕਾਰ ਕਿੱਦਾਂ ਕਰਦੀ ਆ, ਕਿਹੋ ਜਿਹੇ ਕੰਮ ਕਰਦੀ ਹੋਊਗੀ ਇੱਥੇ।
ਹੂੰ।
ਉਹਨੂੰ ਵੀ ਤਾਂ ਇਹੀ ਸਮਝ ਹੀ ਆ।
ਆਹ ਤੇ ਮੰਮੀ ਨੇ ਤੇ ਗਾੜੀਓ ਕਿਹਾ ਸੀ ਉਦਾਂ ਵੀ ਕੰਮ ਧੰਦਾ ਕਰਦੀ ਆ, ਪਰ ਹੁਣ ਕੀ ਉਹਨੂੰ ਕਹਿਣਾ ਸੀ ਵੀ ਨਹੀਂ ਕੁਛ ਕਰਦੀ ਇੱਥੇ।
ਯਾਰ, ਇਹ ਉਹਦੀ ਮਾਂ ਨੂੰ ਚਾਹੀਦਾ ਸੀ ਨਾ, ਜੇ ਇਦਾਂ ਦੀ ਸੀ ਉਹੋ ਜਿਹਾ ਮੁੰਡਾ ਵੇਖ ਕੇ ਵਿਆਹ ਕਰਦੇ। ਚੰਗਾ ਭਲਾ ਮੁੰਡਾ ਸੀ ਸਾਡਾ ਤੇ ਜ਼ਿੰਦਗੀ ਖਰਾਬ ਕਰਕੇ ਰੱਖਤੀ ਆ। ਚੱਲ ਲਵਲੀ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲਿਆ ਕਰ ਇੰਨੀ, ਠੀਕ ਆ? ਤੈਨੂੰ ਤੇ ਪਤਾ ਵਾ ਅੱਗੇ ਸਾਡੇ ਤੇ ਕਹਿਰ ਟੁੱਟਾ ਵਾ।
ਉਹ ਟੈਨਸ਼ਨ ਭਾਜੀ ਬਦੋ ਬਦੀ ਆ ਜਾਂਦੀ ਆ। ਹੁਣ ਇੰਨਾ ਮੱਥਾ ਮਾਰ ਕੇ ਆਇਆ ਵਾਂ ਨਾ, ਹਾਰ ਕੇ ਮੈਂ ਉਹਨੂੰ ਹੀ ਆ ਗਿਆ ਵਾਂ।
ਉਹ ਚੱਲ ਮੂੰਹ ਨਾਲ ਜੋ ਕਹਿਣਾ ਕਹਿ ਲਿਆ, ਠੀਕ ਆ? ਤਾਂ ਚਪੇੜ ਮਾਰੀ ਨਾ ਤੂੰ, ਅੱਗੇ ਤੋਂ ਇਹੋ ਜਿਹਾ ਕੰਮ ਨਹੀਂ ਕਰਨਾ, ਠੀਕ ਆ?
ਤੇ ਹੁਣ ਮੈਨੂੰ ਪੈਂਦੀ ਲੈਂਦੀ ਕਹਿੰਦੀ ਮੈਨੂੰ ਝਾਂਜਰਾਂ ਲਿਆ ਕੇ ਦੇ।
ਯਾਰ
ਦੱਸੋ ਵੀ ਆਹ ਸਮਾਂ ਝਾਂਜਰਾਂ ਲਿਆਉਂਦਾ ਵਾ?
ਪਤਾ ਨਹੀਂ ਨਾ ਦਿਮਾਗ ਖਰਾਬ ਆ ਉਹਦਾ ਯਾਰ, ਵੀ ਟਾਈਮ ਕਿਹੜਾ ਚੱਲਣ ਡਿਆ ਵਾ, ਝਾਂਜਰਾਂ ਲਿਆ ਦੇ।
ਅਹੇ ਆਹ ਜਿਹੜੀ ਬੁੱਢੀ ਆਈ ਆ, ਮੈਂ ਇਹੋ ਬੁੱਢੀ ਵਾਸਤੇ ਚਾਹ ਬਣਾਉਣੀ ਆ ਤੇ ਮੈਨੂੰ ਤੂੰ ਝਾਂਜਰਾਂ ਲਿਆ ਦੇ।
ਉਹ ਚੱਲ ਕੋਈ ਗੱਲ ਨਹੀਂ ਲਵਲੀ, ਉਹ ਕੀ ਪਤਾ ਵਾ ਥੋੜਾ ਟਾਈਮ ਪੈ ਕੇ ਠੀਕ ਹੋ ਜੇ। ਹੁਣ ਤਾਂ ਨਾ ਸਾਰਾ ਕੰਮ ਸੰਦੀਪ ਕਰ ਲੈਂਦੀ ਆ। ਕੋਈ ਗੱਲ ਨਹੀਂ, ਜਦੋਂ ਇਹਦੇ ਸਿਰ ਤੇ ਜ਼ਿੰਮੇਵਾਰੀ ਪੈ ਗਈ ਨਾ, ਫਿਰ ਇਹਨੇ ਆਪ ਮੱਤਾਂ ਦਿਆ ਕਰਨੀਆਂ ਵਾ ਕਿ ਇਦਾਂ ਨਹੀਂ, ਇਦਾਂ ਕੰਮ ਕਰਿਆ ਕਰੋ। ਤੇ ਬਾਕੀ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲਿਆ ਕਰ ਇੰਨੀ, ਠੀਕ ਹੈ ਨਾ?
ਕੀ ਕਰਨਾ ਵਾ ਭਾਜੀ ਫਿਰ, ਟੈਨਸ਼ਨ ਤੇ ਮਨ 'ਚ ਬਦੋ ਬਦੀ ਆ ਜਾਂਦੀ ਆ ਜਦੋਂ ਹਰ ਵੇਲੇ ਖਿੱਚਦੇ ਰਹਿਣਾ।
ਉਹ ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਮੰਮੀ ਨੂੰ ਫੋਨ ਕਰ ਲੈਣਾ ਸੀ।
ਕੋਈ ਨਹੀਂ, ਭੈਣ ਨੇ ਕਰ ਦੇਣਾ ਵਾ, ਮੈਂ ਜੇ ਰਹਿਣ ਦਿੰਦੇ ਆ 2-4 ਦਿਨ ਉੱਥੇ।
ਮੈਂ ਤੇ ਕਹਿੰਦਾ ਵਾ ਜਾ ਕੇ ਲੈ ਹੀ ਆਉਂਦਾ। ਪਤਾ ਗੱਲ ਕੀ ਆ, ਫਿਰ ਉਹਨੇ ਬੱਸੇ ਆ ਜਾਣਾ, ਫੋਨ ਵੀ ਨਹੀਂ ਕਰਨਾ।
ਚਲ ਕੋਈ ਨਹੀਂ, ਮੈਂ ਘਰ ਜਾ ਕੇ ਕਰ ਲੈਣਾ ਫਿਰ।
ਘਰ ਚੱਲੀਏ, ਕੋਈ ਨਾ ਕੋਈ ਤੁਰਿਆ ਰਹਿੰਦਾ ਫਿਰ।
ਆਹੋ, ਚਲੋ ਚੱਲੀਏ।
ਮੰਮੀ, ਫੋਨ ਫਾਨ ਕੀ ਕਰਨਾ ਸੀ, ਤੁਹਾਨੂੰ ਮੈਂ ਕੀ ਦੱਸਾਂ, ਦੀਦੀ ਦੀ ਸੱਸ ਨਾ ਪੂਰੀ ਹੋ ਗਈ ਆ। ਹਾਂਜੀ। ਨਹੀਂ, ਚੰਗੇ ਭਲੇ ਹੀ, ਆਪਣੀ ਭੈਣ ਦਾ ਹੀ ਪਤਾ ਲੈਣ ਗਏ ਤੇ ਅਟੈਕ ਹੋ ਗਿਆ। ਹੁਣ ਤੁਹਾਨੂੰ ਵੀ ਪਤਾ ਵਾ, ਘਰ ਕੋਈ ਨਾ ਕੋਈ ਆ ਜਾਂਦਾ ਵਾ, ਜਿਹਨੂੰ ਪਤਾ ਲੱਗਦਾ ਫਿਰ ਉਹਨੇ ਤੇ ਹਿਰਖ ਕਰਨ ਆਉਣਾ ਹੀ ਆ। ਨਹੀਂ ਨਹੀਂ, ਮੰਮੀ ਨਹੀਂ ਘਰ ਹੈਗੇ, ਮੰਮੀ ਉੱਥੇ ਛੱਡ ਆਏ ਸੀ। ਮੈਂ ਚੱਲ 2-4 ਦਿਨ ਰਹਿ ਲੈਣਗੇ ਉੱਥੇ, ਨਾਲੇ ਦੀਦੀ ਵੀ ਇਕੱਲੇ ਆ। ਹਾਂਜੀ ਹਾਂਜੀ, ਤੇ ਤੁਸੀਂ ਇਦਾਂ ਕਰਿਓ, ਆਇਓ ਕਿਸੇ ਦਿਨ ਤੇ ਹਿਰਖ ਕਰ ਜਿਓ ਮੰਮੀ ਨਾਲ। ਕੋਈ ਨਹੀਂ, ਮੈਂ ਤੁਹਾਨੂੰ ਦੱਸ ਦੂੰਗੀ ਜਿੱਦਣ ਮੰਮੀ ਨੇ ਆਉਣਾ ਹੋਊਗਾ ਨਾ, ਪਹਿਲਾਂ ਦੱਸ ਦੂੰਗੀ। ਹਾਂਜੀ ਹਾਂਜੀ ਹਾਂਜੀ। ਆਹੋ, ਤੁਹਾਨੂੰ ਤੇ ਪਤਾ ਹੀ ਆ, ਬੰਦੇ ਦਾ ਕਿਹੜਾ ਪਤਾ ਲੱਗਦਾ ਵਾ। ਚਾਹੇ ਤੇ ਹੋਵੇ ਨਾ ਚੱਲ ਬਿਮਾਰ ਹੀ ਉਹ, ਬਿਮਾਰ ਵੀ ਨਹੀਂ ਹੈਗੇ ਸੀ, ਚੰਗੇ ਭਲੇ। ਉਹਨਾਂ ਨੂੰ ਸਗੋਂ ਭੈਣ ਦਾ ਫਿਕਰ ਹੀ ਕਿ ਭੈਣ ਬਿਮਾਰ ਵਾ ਤੇ ਚੱਲ ਕਿਤੇ ਕੁਝ ਹੋ ਨਾ ਜਾਵੇ। ਹਾਂਜੀ ਮੰਮੀ, ਰੁਪਿੰਦਰ ਵੀ ਠੀਕ ਆ, ਕਰੀ ਜਾਂਦੀ ਮਾੜਾ ਮੋਟਾ ਕੰਮ ਕਾਰ, ਕੀ ਕਰਨਾ ਫਿਰ। ਅਸੀਂ ਤੇ ਚਲੋ ਆਪਣੇ ਵੱਲੋਂ ਭਲਾ ਸੋਚਿਆ ਸੀ ਕਿ ਚੱਲ ਮੁੰਡਾ ਚੰਗਾ ਵਾ, ਵਿਆਹ ਦਿੰਨੇ ਆ, ਆਪੇ ਰੁੱਝਾ ਰਹੂਗਾ। ਕੰਮ ਕਾਰ ਮੰਮੀ ਕਾਹਦਾ ਕਰਨਾ ਵਾ, ਜਿੰਨਾ ਕੁ ਕੰਮ ਦੱਸੀਏ ਨਾ ਓਨਾ ਕੁ ਹੀ ਕਰਨਾ ਹੁੰਦਾ ਉਹਨੇ। ਉਹ ਵੀ ਪੁੱਛ ਪੁੱਛ ਕੇ, ਆਹ ਕੰਮ ਮੈਂ ਕਿੱਦਾਂ ਕਰਾਂ। ਉਹ ਨਾ ਕੰਮ ਕਾਰ ਵਿੱਚ ਨਹੀਂ ਖੁਸ਼ ਹੈਗੀ, ਉਹਨੂੰ ਇਹ ਆ ਬਸ ਮੈਂ ਹਵੇਲੀ ਦਾ ਹੀ ਕੰਮ ਕਰਾਂ। ਹਾਂਜੀ, ਚਲੋ ਠੀਕ ਆ, ਇਹਨਾਂ ਗੱਲਾਂ ਨੂੰ ਛੱਡੋ ਤੇ ਆ ਜਿਓ ਕਿਸੇ ਦਿਨ। ਠੀਕ ਆ, ਕੋਈ ਗੱਲ ਨਹੀਂ, ਫੋਨ ਕਰ ਦੂੰਗੀ ਮੈਂ ਤੁਹਾਨੂੰ। ਚਲੋ ਠੀਕ ਆ। ਲੈ, ਮੁੰਡਾ ਬਾਹਰ ਰੋਣ ਡਿਆ ਵਾ, ਇੰਨਾ ਨਹੀਂ ਆ ਕਿ ਚੱਲ ਦੀਦੀ ਰਸੋਈ 'ਚ ਕੰਮ ਕਰਨ ਡੇ ਆ, ਮੈਂ ਲਾਗੋਂ ਮੁੰਡਾ ਹੀ ਫੜ ਲਾਂ। ਜਿੰਨਾ ਕੁ ਕੰਮ ਕਹੀਏ ਨਾ, ਬਸ ਓਨਾ ਕੁ ਹੀ ਕਰਦੀ ਆ। ਸਾਡੇ ਪੱਲੇ ਤੇ ਨਾ ਡੰਗਰ ਹੀ ਪਾਤੀ ਉਹਨਾਂ ਨੇ।